ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵਾਹਿਗੁਰੂ ਜੀ, ਸਵੇਰ ਦੇ ਕੰਮ ਨਿਬੇੜ ਕੇ ਆਪਾਂ ਨੇ ਚਾਹ ਪਾਣੀ ਕਰ ਲਿਆ। ਹੁਣ ਇਹ ਕਰਕੇ ਇਹ ਦਾਲ ਭਿਉਂਤੀ ਸੀਗੀ ਮੈਂ ਮੂੰਗੀ ਦੀ, ਮੂੰਗੀ ਤੇ ਛੋਲਿਆਂ ਦੀ, ਇਹ ਮਿੱਸੀ ਦਾਲ ਕਰਾਂਗੇ ਹੁਣ। ਇਹਦੇ 'ਚ ਪਾ ਦੇਣੀ ਆ ਨੂਣ ਤੇ ਹਲਦੀ। ਦੇਖਦੀ ਹਾਂ, ਮੈਂ ਸੋਚਦੀ ਸੀਗੀ ਵੀ ਹੁਣ ਧਰ ਆਉਂਗੀ ਹਾਰੇ 'ਚ ਜਾਂ ਦੇਖੋ ਸ਼ਾਮ ਨੂੰ, ਸ਼ਾਮ ਨੂੰ ਧਰੂੰਗੀ। ਦੇਖੋ ਭਿਉਂ ਕੇ ਰੱਖਤੀ ਆ। ਤੇ ਲੋ ਜੀ ਹੁਣ ਇੱਧਰ ਦਹੀਂ ਜੰਮ ਗਿਆ ਹੈ। ਦਹੀਂ ਅੱਜ ਸਵੇਰੇ ਜਮਾਤਾ ਸੀਗਾ ਵੀ ਸ਼ਾਮ ਨੂੰ ਖਾ ਲਾਂਗੇ। ਤੇ ਲੋ ਜੀ ਜੰਮ ਗਿਆ, ਇਹਨੂੰ ਲਾ ਦੇਣੀ ਆ ਹੁਣ ਫਰਿੱਜ 'ਚ ਆਪਾਂ, ਇਹਨੇ ਠੰਡਾ ਹੋ ਜਾਊਗਾ ਸ਼ਾਮ ਤੱਕ। ਤੇ ਲੋ ਜੀ ਹੁਣ ਇਹਨੂੰ ਚਾਹ ਪਾਣੀ ਦੇ ਭਾਂਡੇ ਇਕੱਠੇ ਕਰਾਂ ਪਹਿਲਾਂ, ਫਿਰ ਮਾਂਜਦੀ ਹਾਂ। ਦੁਪਹਿਰ ਦੀ ਚਾਹ ਪਾਣੀ ਪੀ ਲਿਆ ਹੁਣ, ਪੀ ਕੇ ਦਾਲ ਮੈਂ ਭਿਉਂਤੀ ਸੀਗੀ, ਧਰੀ ਨਹੀਂ, ਫਿਰ ਧਰੀ ਨਹੀਂ, ਹੁਣ ਧਰ ਕੇ ਆਉਂਗੀ ਮੈਂ ਹਾਰੇ 'ਚ ਨੀਚੇ ਧਰ ਆਉਂਦੀ ਹਾਂ। ਤੇ ਲੋ ਜੀ ਨਾਲੇ ਭਾਂਡੇ ਢੂੰਡੇ ਮਾਂਜਦੀ ਹਾਂ। ਤੇ ਲਓ ਜੀ ਹਾਰ 'ਚ ਦਾਲ ਧਰੀ ਸੀਗੀ, ਵੀਡੀਓ ਬਣਾਈ ਨਹੀਂ ਮੈਂ। ਤੇ ਸਾਢੇ ਸੱਤ ਤੇ ਹੁਣ ਵੱਜ ਗਏ ਆਪਣੇ। ਤੇ ਇੱਧਰ ਬਾਬਾ ਲੱਗ ਗਿਆ ਮਸੀਤ ਤੇ, ਦਾਲ ਅੰਦਰ ਚੱਕ ਲਿਆਈ, ਮਸਾਲਾ ਭੁੰਨ ਲਿਆ, ਭੁੰਨ ਕੇ ਰੋਟੀ ਲਾਉਣੀ ਆ ਹੁਣ ਮੈਂ। ਹੁਣ ਫਿਰ ਮਿਕਸ ਕਰ ਦੂੰਗੀ, ਮਸਾਲਾ ਵਿੱਚ ਰਲਾ ਲੂੰਗੀ। ਆਹ ਪਿਆਜ਼, ਹਰੀ ਮਿਰਚ, ਅਦਰਕ ਜਿਹੜਾ ਕੱਟਣਾ ਸੀਗਾ ਕੱਟ ਕੇ ਗ੍ਰੈਂਡਰ ਕਰ ਲਿਆ। ਗ੍ਰੈਂਡਰ ਕਰਕੇ ਹੁਣ ਭੁੰਨਦੀ ਹਾਂ ਮੈਂ। ਰੋਟੀ ਮੈਂ ਹੁਣ ਲੇਟ ਲਾਉਣੀ ਆ ਕਿਉਂਕਿ ਅੱਜ ਬੇਟਾ ਗਿਆ ਦੁੱਧ ਪਾਉਣ ਤੇ ਫਿਰ ਉਹ ਆ ਕੇ ਖਾਊਗਾ, ਚਾਹੇ ਪੰਜ ਵਜੇ ਲਾ ਲਾ, ਸਾਢੇ ਛੇ, ਛੇ ਵਜੇ ਲਾ ਲਾ, ਰੋਟੀ ਤਾਂ ਇਹ ਫਿਰ ਖਾਂਦੇ ਨਹੀਂ ਹੈਗੇ। ਫਿਰ ਲਾ ਕੇ ਕੀ ਕਰਨੀ ਆ, ਫਿਰ ਇਹਦੇ ਕਰਕੇ ਫਿਰ ਮੈਂ ਲੇਟ ਹੀ ਲਾਉਂਦੀ ਹਾਂ। ਆਟਾ ਗੁੰਨ ਕੇ ਰੱਖ ਦੇਣੀ ਆ, ਸਮਾਨ ਤਿਆਰ ਕਰਦੀ ਹਾਂ। ਤੇ ਸਮਾਨ ਤਿਆਰ ਕਰਕੇ ਰੱਖ ਕੇ ਫਿਰ ਜਦੋਂ ਪਤਾ ਹੁੰਦਾ ਵੀ ਇਹ ਦੁੱਧ ਪਾਉਣ ਚਲੇ ਗਿਆ ਬੇਟਾ, ਫਿਰ ਉਦੋਂ ਲਾ ਲੈਣੀ ਆ। ਇੱਧਰ ਸਰਦਾਰ ਸਾਹਿਬ ਲੰਘ ਜਾਂਦੇ ਨੇ ਆਪਣਾ, ਤੇ ਬੇਟਾ ਲੰਘ ਗਿਆ, ਪਹਿਲਾਂ ਦਾ ਲੰਘਿਆ ਵਾ ਉਹ ਤਾਂ। ਇਹ ਗਏ ਨੇ ਦੁੱਧ ਪਾਉਣ ਅੱਜ। ਅੱਜ ਬੇਟਾ ਕਹਿੰਦਾ ਮੈਂ ਨਹੀਂ ਜਾਂਦਾ, ਉਹਨੂੰ ਕੰਮ ਸੀਗਾ, ਉਹ ਆਪਦਾ ਪਹਿਲਾਂ ਦਾ ਲੰਘ ਗਿਆ, ਉਹ ਆਊਗਾ ਹੀ ਲੇਟ ਹਲੇ। ਇੱਧਰ ਗਏ ਨੇ ਇਹ ਦੁੱਧ ਪਾਉਣ ਸਰਦਾਰ ਸਾਹਿਬ, ਇੰਨੇ ਨੂੰ ਜਾਨੂੰ ਆਉਣਗੇ, ਫਿਰ ਮੈਂ ਰੋਟੀ ਲਾ ਲੂੰਗੀ। ਰੋਟੀ ਅੱਜ ਮੈਨੂੰ ਲੱਗਦਾ ਲੇਟ ਏ ਲਾਈ ਆ ਮੈਂ। ਮੈਨੂੰ ਐ ਸੀਗਾ ਆ ਜਾਣਗੇ, ਪਰ ਆਉਂਦੇ ਨਹੀਂ ਹੈਗੇ, ਮੈਨੂੰ ਲੱਗਦਾ ਬਾਜ਼ਾਰ ਚਲੇ ਗਏ ਹੋਣੇ, ਐ ਨਹੀਂ ਪਤਾ ਸਬਜ਼ੀ ਭਾਜੀ ਲੈਣ ਲੱਗ ਗਏ ਹੋਣ। ਤੇ ਮੈਂ ਰੋਟੀ ਲਾ ਲਈ ਆ। ਇੱਧਰ ਬਾਬਾ ਵੀ ਮਸੀਤ ਵਾਲਾ ਸਾਢੇ ਸੱਤ ਲੱਗਦਾ, ਹਟ ਗਿਆ ਲੱਗ ਕੇ। ਤੇ ਦੁਪਹਿਰੇ ਇੱਕ ਵਜੇ ਲੱਗਦਾ, ਸ਼ਾਮ ਨੂੰ ਸਾਢੇ ਚਾਰ ਲੱਗਦਾ, ਤੇ ਹੁਣ ਰਾਤ ਨੂੰ ਸਾਢੇ ਅੱਠ ਵਜੇ ਲੱਗਦਾ ਫਿਰ। ਹੁਣ ਕਦੇ ਕਰ ਲੇਟ ਲੂਟ ਟਾਈਮ ਆਪਣਾ ਬਦਲ ਲੈਂਦੇ ਨੇ ਤਾਂ। ਤੇ ਲੋ ਜੀ ਇੱਧਰ ਮਸਾਲਾ ਬੜਾ ਭੁੱਜ ਗਿਆ। ਮਸਾਲਾ ਭੁੱਜ ਕੇ ਹੁਣ ਰਲਾ ਦਾਂਗੀ ਇਹ ਮੈਂ ਪਤੀਲੇ 'ਚ ਮਿਕਸ ਕਰ ਦੇਣੀ ਆ। ਦਾਲ ਤਾਂ ਮੈਂ ਹਾਰੇ 'ਚ ਧਰ ਦੇਣੀ ਹੁੰਦੀ ਆ ਮੂੰਗੀ ਦੀ, ਵਧੀਆ ਰਿੱਝ ਜਾਂਦੀ ਆ। ਤੇ ਲੋ ਜੀ ਦਾਲ ਰਿੱਝ ਗਈ ਅਤੇ ਮਸਾਲਾ ਵੀ ਆਪਣਾ ਤਿਆਰ ਆ, ਰਿੱਝ ਗਿਆ। ਰੋਟੀਆਂ ਲਾ ਲਈਆਂ ਅਤੇ ਮੈਂ ਰੋਟੀ ਲਾ ਕੇ ਕੰਮ ਨਿਬੇੜ ਕੇ ਭਾਂਡੇ ਭੂੰਡੇ ਮਾਂਜ ਕੇ ਵਿਹਲੇ ਹਾਂ। ਫਿਰ ਜਦੋਂ ਰੋਟੀ ਪਾ ਲੂੰਗੀ ਜਦੋਂ ਆਉਣਗੇ, ਫਿਰ ਉਹਨਾਂ ਨੇ ਤਾਂ ਜਦੇ ਏ ਸੀ ਵਾਲੇ ਕਮਰੇ 'ਚ ਵੜਨਗੇ, ਇੱਕ ਲੱਤ ਆ ਕੇ ਫਿਰ ਮੈਂ ਜਦੇ ਚੱਕ ਕੇ ਲੈ ਜਾਊਂਗੀ। ਸਮਾਨ ਤਿਆਰ ਰੱਖਦੀ ਹਾਂ, ਕੰਸ ਦੀ ਸਫਾਈ ਕਰ ਦਿੰਦੀ ਹਾਂ ਇੱਥੇ। ਫਿਰ ਇੱਕ ਕੇਨੀ ਹੋਊ ਦੁੱਧ ਵਾਲੀ, ਉਹ ਮਾਂਜ ਦੂੰਗੀ ਹੁਣ। ਅਤੇ ਲਓ ਜੀ, ਦਾਲ ਰਲਾ ਦਾਂ ਮੈਂ, ਮਿਕਸ ਕਰ ਲਾਂ ਇਹਦੇ ਵਿੱਚ ਮੂੰਗੀ ਦੀ। ਮੂੰਗੀ ਦੀ ਟਾਈਮ ਨੂੰ ਬਹੁਤ ਲੱਗ ਜਾਂਦਾ, ਫਿਰ ਮੈਂ ਹਾਰੇ 'ਚ ਧਰੀ ਆਉਣੀ ਆ, ਗੋਹੇ ਵਾਧੂ ਨੇ, ਜ਼ਰੂਰੀ ਗੈਸ ਫੂਕਣਾ। ਅਤੇ ਲਓ ਜੀ, ਦਾਲ 'ਚ ਮਸਾਲਾ ਰਲਾ ਤਾ, ਰਲਾ ਕੇ ਇਹ ਘਿਓ ਵਾਲਾ ਹੁੰਦਾ ਕੜਾਹੀ ਜੀ, ਫਿਰ ਇਹਦੇ ਵਿੱਚ ਫੇਰ ਕੇ ਚੰਗੀ ਤਰ੍ਹਾਂ ਵਿੱਚੇ ਪਾ ਦੇਣੀ ਆ ਪਤੀਲੇ ਨੂੰ, ਮਿਕਸ ਕਰ ਦੇਣੀ ਆ। ਇਹ ਕੜਾਹੀ ਹੈਗੀ ਮੇਰੀ ਨੋਨ ਸਟਿੱਕ ਦੀ, ਉਹ ਵੈਸੇ ਚੱਲਦੀ ਹੈ ਵੀ ਥੱਲੇ ਨਹੀਂ ਲੱਗਦੀ ਇਹ ਚੀਜ਼, ਵਧੀਆ ਚੱਲ ਗਿਆ। ਇੱਕ ਛੋਟਾ ਉਹ ਤੜਕੇ ਵਾਲਾ, ਹਾਂ ਉਹ ਵੀ ਛੋਟਾ ਜਿਹਾ ਤੜਕੇ 'ਚ, ਇਹਦੇ 'ਚ ਵੀ ਮੁੱਕਦੀ ਨਹੀਂ ਸਾਨੂੰ ਤਿੰਨ ਜਾਣਿਆਂ ਨੂੰ ਜੇ ਬਣਾਉਣੀ ਹੋਵੇ। ਫਿਰ ਇਹਦੇ 'ਚ ਕੜਛੀ ਫੇਰਨੀ ਔਖੀ ਹੁੰਦੀ ਆ, ਰਿੰਨਣੀ ਉਬਲਦੀ ਆ, ਫਿਰ ਮੈਂ ਇਹਦੇ ਕਰਕੇ ਹਾਰੇ 'ਚ ਧਰ ਆਉਂਦੀ ਹਾਂ। ਅਤੇ ਲਓ ਜੀ, ਸਬਜ਼ੀ ਦਾਲ ਆਪਣੀ ਰਿੱਝ ਗਈ, ਮਸਾਲਾ ਰਲਾ ਤਾ, ਤਿਆਰ ਹੈ। ਇੱਧਰ ਆ ਕੇ ਦੁੱਧ ਪਾ ਕੇ ਸਰਦਾਰ ਸਾਹਿਬ, ਦੇਖਦੀ ਹਾਂ ਕੀ ਲਿਆਂਦਾ ਝੋਲਿਆਂ 'ਚ ਅੱਜ। ਮੈਨੂੰ ਸ਼ੱਕ ਸੀਗਾ ਵੀ ਗਾਹਾਂ ਚਲੇ ਗਏ ਹੁਣ। ਇੱਥੇ ਰੱਖ ਚੱਕ ਤੇ ਫੱਟੇ ਅੱਜ ਕੇਲਿਆਂ ਦੇ। ਕਿੰਨੀਆਂ ਦੋ ਨਾਲੇ ਭਰਿੰਡੀਆਂ ਲਿਆਂਦੀਆਂ। ਚਲੋ, ਹਰੀਆਂ ਮਿਰਚਾਂ ਨਹੀਂ ਲਿਆਂਦੀਆਂ? ਹਰੀਆਂ ਮਿਰਚਾਂ
ਪਾਈਆਂ ਨੇ ਨਾ ਤੇ ਉਹਦੀ ਮਾਂ, ਉਹ ਤਾਂ ਹੋਰ ਕਿੱਥੋਂ ਲਿਆਂਦੀਆਂ ਨੇ ਆਪਾਂ।
ਹੈਗੀਆਂ? ਹਾਂ, ਮੈਂ ਕਿਤੇ ਲਿਆਂਦੀਆਂ ਹੀ ਨਹੀਂ।
ਵੀਹ ਰੁਪਏ ਪਾਈਆ।
ਚਲ, ਕੇਲੇ ਤਾਂ ਬਾਹਰ ਹੀ ਰੱਖ ਦੇਣੀ ਆ। ਅਤੇ ਲਓ ਜੀ, ਸਬਜ਼ੀ ਭਾਜੀ ਕੱਢ ਲੈਂਦੇ ਹਾਂ। ਆਲੂ ਰੱਖ ਦੇਣੇ ਆ ਨੀਚੇ ਟੋਕਰੀ 'ਚ ਅਤੇ ਮਿਰਚਾਂ ਅਤੇ ਭਰਿੰਡੀਆਂ ਰੱਖ ਦਿੰਦੇ ਹਾਂ ਫਰਿੱਜ 'ਚ। ਕੇਲੇ ਵੀ ਬਾਹਰ ਹੀ ਰੱਖ ਦਿੰਦੇ ਹਾਂ, ਫਰਿੱਜ 'ਚ ਤਾਂ ਪਹਿਲਾਂ ਹੀ ਜਗ੍ਹਾ ਨਹੀਂ ਫਿਰ ਧਰਨ ਨੂੰ, ਬਾਹਰ ਬੋਈਏ 'ਚ ਰੱਖ ਦੂੰਗੀ। ਰੋਜ਼ ਹੀ ਬਾਹਰ ਖੋਲ੍ਹ ਇਹਨੂੰ, ਬੂਹਾ ਖੋਲ੍ਹ, ਨੰਨੀ ਦਾ ਕਹਿਣਾ ਬੂਹਾ ਖੋਲ੍ਹ। ਅਤੇ ਲਓ ਜੀ ਵਾਹਿਗੁਰੂ ਜੀ, ਇੱਧਰ ਲਿਆਂਦੀ ਪਾਪੜੀ ਅੱਜ ਫੇਰ। ਇੱਕ ਜਣਾ ਲਿਆਇਆ ਪਾਪੜੀਆਂ, ਦੂਆ ਜਣਾ ਕੀ ਲਿਆਇਆ ਉਹ ਦਿਖਾਉਂਦੇ ਆ ਤੁਹਾਨੂੰ ਵੀਡੀਓ 'ਚ, ਵੀਡੀਓ ਬਣਾਉਂਦੇ ਆ, ਦੇਖੋ ਕੀ ਲਿਆਇਆ। ਅਤੇ ਲਓ ਜੀ, ਅੱਜ ਫੇਰ ਲਿਆਇਆ ਬੇਟਾ ਰਸਮਲਾਈ।
ਜੱਗੀ ਵਾਲਿਆਂ ਦੀ ਮਹਿੰਗੀ ਦੀ, ਇਹ ਸਸਤੀ ਆ।
ਇਹ ਇਹ ਫਰਕ ਹੁੰਦਾ ਮੈਂ ਉਹਦਾ ਬੀਕਾਨੇਰ ਵਾਲਾ ਉਹਦਾ।
ਬੀਕਾਨੇਰ ਦੀ ਚੀਜ਼ ਤਾਂ ਤੂੰ ਖਾ ਕੇ ਦੇਖ ਲੈ ਫਿਰ।
ਨਾ ਮਸਾਲਾ ਹੋਰ ਪਾਉਣਾ ਪਾ ਲੈ ਤਰੀ।
ਉਦੋਂ ਚਿੱਟੀ ਦੀ, ਅੱਜ ਪੀਲੀ। ਇਹ ਬਦਾਮ ਨਹੀਂ ਅੱਜ ਦਾ ਵਿੱਚ, ਕਾਜੂ ਬਦਾਮ।
ਬੜੇ ਪੀਸ ਨੇ। ਅੱਛਾ, ਫਰਕ ਹੈ ਨਾ ਥੋੜੇ ਜਿਹੇ ਛੋਟੇ ਨੇ। ਤਰੀ ਹੋਰ ਪਾਵਾਂ?
ਹਾਂਜੀ, ਬਸ।
ਬੀਕਾਨੇਰ ਕਿੱਥੇ ਦੀ ਹੈ?
ਚੁੰਗੀ ਰਵੀ ਦੇ ਸਾਹਮਣੇ।
ਆਹ ਤਾਂ ਨਹੀਂ ਪ੍ਰੀਤ ਕੋਲ?
ਹਮ, ਨਵੀਂ ਖੁੱਲੀ ਹੈ ਇੱਥੇ ਹੁਣ।
ਅੱਛਾ, ਉਹ ਆ।
ਆਪਣੇ ਹੈ ਨਹੀਂ ਤੀ ਕੋਈ ਹੈ ਬੀਕਾਨੇਰ ਵਾਲਾ ਬੜਾ ਬਹੁਤ ਚੱਲਦੀ ਆ, ਬ੍ਰਾਂਚਾਂ ਨੇ ਤੀ ਬਹੁਤ ਰਸਤੇ 'ਚ, ਜਿਵੇਂ ਹਾਈਵੇ ਦੇ ਵੱਡਿਆਂ ਦੇ।
ਹੂੰ।
ਖਾਣ ਪੀਣ ਨੂੰ ਵਧੀਆ ਹੈ ਨਾ, ਇਹਦੇ 'ਚ ਸਾਰਾ ਕੁਝ ਮਿਲ ਜਾਂਦਾ, ਲੋਕ ਖਾਂਦੇ ਨੇ ਨਾ। ਉਰੇ ਆਪਣੇ ਹੈ ਨਹੀਂ ਸੀ ਨਾ ਇੱਥੇ ਕੋਈ। ਜੱਗੀ ਜੁੱਗੀ ਹੋਣੀ ਪਰਾਂ ਬਾਗੇ ਵਧੀਆ ਵਾਲੇ।
ਹੂੰ, ਆਹ ਉਰੇ ਚੁੰਗੀ ਤੇ ਨਹੀਂ ਦੀ।
ਬਹੁਤ ਸੇਲ ਜਾਂਦੀ ਉਰੇ।
ਉਹ ਤੇ ਜਿੱਥੇ ਬਈਆ ਕੁੱਟਿਆ ਸੀ।
ਹਮ, ਬੀਕਾਨੇਰ ਕਿੱਥੇ ਆ?
ਇੱਥੇ ਹੀ ਰਹਿ ਜਾਣਾ ਸਾਰਾ ਕੁਛ ਹਨਾ।
ਇੱਥੇ ਹੀ ਰਹਿ ਜਾਣੇ ਆ।
ਨਜ਼ਾਰੇ ਲਓ। ਹੈਂ।
ਜਦੋਂ ਹੱਥ ਜਿਹਾ ਪੈਂਦਾ ਹੋਵੇ ਸ਼ੌਂਕ ਪੂਰੇ ਲੈ ਲੈਣੇ ਚਾਹੀਦੇ ਹੁੰਦੇ ਨੇ।
ਹੂੰ।
ਕਿ ਨਹੀਂ? ਇੱਥੇ ਹੀ ਰਹਿ ਜਾਣੇ ਆ।
ਖਾਓ ਪੀਓ ਐਸ਼ ਕਰੋ ਮਿੱਤਰੋ।
ਖਾਓ ਪੀਓ। ਹੋਰ ਗਲਤ ਕੰਮ ਨਾ ਕਰੋ, ਨਹੀਂ ਹੈਗੇ ਲੋਕ।
ਹਨਾ।
ਖਾਓ ਪੀਓ ਆਪਣਾ, ਖਾਣ ਪੀਣ ਤੇ ਲਾਓ ਕਿ ਨਹੀਂ।
ਹੂੰ।
ਮੈਂ ਹੱਥ ਨੂੰ ਉਰੇ ਮੈਂ ਬੋਤਲ ਲਿਆਵਾਂ ਤੇਰੇ ਵਾਸਤੇ, ਦੋਵੇਂ ਪੈਗ ਪੈਗ ਲਾਈਏ ਉਰੇ, ਪੈਗ ਲਵਾਈਏ ਮੰਮੀ ਦੇ ਜੁੰਡੇ ਪੱਟੀਏ ਇਹਦੇ ਨਾਲ ਆਪਾਂ ਜਾਉ ਨਹੀਂ ਨਹੀਂ।
ਪੈਗੀ ਮੰਮੀ ਦੇ ਤੋਂ ਹੀ ਪੱਟੇ ਨਾਲ ਭਰੀ ਪਈ ਆ, ਭਰਿੰਡੀਆਂ ਲਿਆਂਦੀਆਂ।
ਕੱਲ੍ਹ ਨੂੰ ਸ਼ੇਕ ਬਣਾ ਲਈ, ਸ਼ੇਕ ਬਣਾ ਲਈ ਗੱਲ।
ਹੂੰ, ਕੱਲ੍ਹ ਨੂੰ ਸ਼ੇਕ ਬਣਾਵਾਂਗੇ।
ਬਰਫ਼ ਪਾ ਲਈ ਵਿੱਚ।
ਬਰਫ ਜੰਮਦੀ ਹਾਂ।
ਨਹੀਂ ਜਿਹਨੂੰ ਪਾਥੀ ਉਹੀ ਕਹਿੰਦਾ ਉਹ ਪਾ ਮਿੱਠੀ ਸੀ।
ਸੇਮੀਆਂ ਜੀ ਚਿੱਟੀ ਜਿਹੀ ਹੁੰਦੀ ਨੇ, ਹਾਂ।
ਹਾਂ, ਪਾਥੀ ਹੀ ਕਹਿੰਦੇ ਹੁੰਦੇ।
ਕੀ ਹੁੰਦਾ ਉਹਦਾ ਨਾਂ? ਉਹੀ ਜੀ ਪੀਲੇ ਰੰਗ ਦੀ ਦੀ ਕੋਕੋਨਟ ਵਾਲੀ, ਟੇਸਟ ਕਰਕੇ ਹੈ ਠੀਕ ਠੀਕ।
ਤੇ ਲਓ ਜੀ ਵਾਹਿਗੁਰੂ ਜੀ, ਨਾਲੇ ਲਿਆਂਦੀ ਰਸ ਮਲਾਈ ਤੇ ਨਾਲੇ ਲਿਆਂਦੀ ਅੱਜ ਫੇਰ ਪਾਪੜੀ। ਹੁਣ ਇਹਨਾਂ ਨੂੰ ਰੋਜ਼ ਹੀ ਚੰਬ ਚੜ ਗਿਆ ਅੱਜ ਪਾਪੜੀ ਰਸ ਮਲਾਈ ਦਾ। ਹੁਣ ਕਈ ਦਿਨ ਲੰਘੇ ਤੇ ਵਧੀਆ ਤੇ ਤੇ ਲਓ ਜੀ, ਹੁਣ ਰੋਟੀ ਪਾਣੀ ਖਾਂਦੇ ਹਾਂ ਤੇ ਰਸ ਮਲਾਈ ਤੇ ਪਾਪੜੀ। ਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।